ਇਹਨਾਂ ਤੇ ਪਰਚਾ ਪਾ ਦਈਏ ਤਾਂ ਕੀ ਬੋਲਦੇ ਨੇ ਕਿ ਪੰਜ ਸੌ ਚਾਲੀ ਕਰੋੜ ਸਾਨੂੰ ਵਾਪਸ ਦੇਣਗੇ। ਲੈ, ਅੱਜ ਕਿਉਂ ਨਹੀਂ ਆਏ? ਆਏ ਤਾਂ ਹੈ ਨਹੀਂ ਅੱਜ। ਉਹ ਜੋ ਚਿੱਟੇ ਤੇ ਗੱਲ ਚੱਲ ਰਹੀ ਹੈ, ਆ ਕੇ ਬੋਲਦੇ ਇੱਥੇ, ਆ ਕੇ ਬੋਲਦੇ ਇੱਥੇ ਕਿ ਅਸੀਂ ਜ਼ਿੰਮੇਵਾਰ ਨਹੀਂ ਹੈਗੇ। ਅੱਜ ਤੋਂ ਜਨਾਬੇ ਅਲੀ, ਅੱਜ ਤੋਂ ਉਹ ਪਰਿਵਾਰ, ਅੱਜ ਤੋਂ ਉਹ ਸਦੀਆਂ ਤੋਂ ਲੱਗੇ ਹੋਏ ਨੇ ਜਨਾਬ। ਸਭ ਤੋਂ ਪਹਿਲਾਂ ਜਨਰਲ ਡਾਇਰ ਨੂੰ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਖਾਣਾ ਖਵਾਉਣ ਵਾਲਾ ਪਰਿਵਾਰ ਕੌਣ ਸੀਗਾ ਜੀ? ਉਹ ਪਰਿਵਾਰ, ਮਜੀਠੀਆ ਪਰਿਵਾਰ। ਉਹਨਾਂ ਨੇ ਖਾਣਾ ਖਵਾਇਆ ਸੀ ਉਹਦੇ ਰਾਤ ਨੂੰ, ਉਸ ਦਿਨ ਰਾਤ ਨੂੰ। ਇੱਕ ਦਿਨ ਪਹਿਲਾਂ ਖਵਾ ਦਿੰਦੇ, ਮੈਂ ਮੰਨ ਲੈਂਦਾ ਕਿ ਸਾਨੂੰ ਕੀ ਪਤਾ ਸੀ ਇਹਨੇ ਕੱਲ ਨੂੰ ਆਹ ਕਰਤੂਤ ਕਰ ਦੇਣੀ ਹੈ। ਹਜ਼ਾਰ ਬੰਦਾ ਮਾਰਨ ਤੋਂ ਬਾਅਦ ਖਾਣਾ ਖਵਾਇਆ ਜਨਾਬ।
ਚਿੱਟੇ ਦਾ।